ਜੀ ਸਾਹਮਣੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਹੈ ਨਾ, ਤੇ ਟ੍ਰੈਫਿਕ ਕਾਫੀ ਹੋਇਆ ਵਾ ਕਿਉਂਕਿ ਸੰਗਤ ਹੀ ਕਾਫੀ ਆਈ ਪਈ ਆ। ਤੇ ਆਪਾਂ ਹੁਣ ਚੱਲਦੇ ਹਾਂ। ਆ ਬਾਹਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਗੁਰਦੁਆਰਾ, ਉੱਪਰ ਦਾ ਗੁੰਬਦ ਸਾਹਿਬ ਦੀ ਇਮਾਰਤ ਦਾ ਜਿਹੜਾ ਉਸਾਰੀ ਚੱਲਦੀ ਪਈ ਹੈ ਨਾ ਕਾਰਜ ਦੀ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਦਰਸ਼ਨ ਦੀਦਾਰ ਕਰਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ, ਨਾਲੇ ਇਤਿਹਾਸ ਦੀ ਸਾਂਝ ਪਾਵਾਂਗੇ ਜੀ। ਲਓ ਜੀ, ਬਾਹਰ ਦੇ ਦਰਸ਼ਨ ਕਰ ਸਕਦੇ ਹੋ, ਦਰਸ਼ਨੀ ਡਿਉਢੀ ਦੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ ਨਾ ਜੀ। ਸੰਗਤ ਕਾਫੀ ਜ਼ਿਆਦਾ ਆਈ ਪਈ ਹੈ ਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Safar e shahadat ਦੀ ਗਿਆਰ੍ਹਵੀਂ ਵੀਡੀਓ ਵਿੱਚ। ਤੇ ਹੁਣ ਆਪਾਂ ਚੱਲੇ ਹਾਂ ਜੀ Gurudwara Fatehgarh Sahib ਤੋਂ ਗੁਰਦੁਆਰਾ ਜੋਤੀ ਸਰੂਪ ਵੱਲ ਨੂੰ ਹਨਾ ਜੀ। ਗੁਰਦੁਆਰਾ ਜੋਤੀ ਸਰੂਪ ਦਾ ਕੀ ਇਤਿਹਾਸ ਵਾ ਹਨਾ ਜੀ, ਉੱਥੇ ਕੀ ਹੋਇਆ ਸੀ ਸਾਹਿਬਜ਼ਾਦਿਆਂ ਨਾਲ ਹਨਾ ਜੀ, ਉਹ ਸਾਰਾ ਇਤਿਹਾਸ ਜਾ ਕੇ ਆਪਾਂ ਉੱਥੇ ਦੱਸਾਂਗੇ, ਨਾਲੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਾਵਾਂਗੇ ਨਾ ਜੀ, ਸਾਰੇ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾਵਾਂਗੇ। ਵੀਡੀਓ ਨੂੰ, ਵਲੋਗ ਨੂੰ ਵੱਧੋ ਵੱਧ ਸ਼ੇਅਰ ਕਰਦਿਆ ਕਰੋ ਤਾਂ ਜੋ ਹੋਰ ਵੀ ਸੰਗਤਾਂ ਤੱਕ ਇਹ ਇਤਿਹਾਸ ਪਹੁੰਚ ਸਕੇ। ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਹਨਾ ਜੀ। ਇਤਿਹਾਸ ਆਪਣੇ ਬੱਚਿਆਂ ਨਾਲ, ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ, ਸੱਜਣਾਂ ਨਾਲ, ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਸਾਂਝਾ ਕਰਦਿਆ ਕਰੋ ਤਾਂ ਜੋ ਉਹਨਾਂ ਨੂੰ ਵੀ ਇਤਿਹਾਸ ਦੀ ਸਾਂਝ ਪਤਾ ਲੱਗ ਸਕੇ ਹਨਾ ਵੀ ਪਤਾ ਲੱਗੇ ਵੀ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਕੁਰਬਾਨੀਆਂ ਦੇ ਕੇ ਹਨਾ ਜੀ ਕਿਵੇਂ ਸਾਡੇ ਸਿੱਖ ਧਰਮ ਨੂੰ ਬਚਾਇਆ ਵਾ, ਸਿੱਖ ਧਰਮ ਦੀ ਨੀਂਹ ਰੱਖੀ ਹੈ ਨਾ ਜੀ। ਤੇ ਕਿਵੇਂ ਇਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਆਪਣਾ ਨਹੀਂ ਡੋਲੇ ਸਨ ਨਾ, ਉਹਨਾਂ ਨੇ ਧਰਮ ਪਰਿਵਰਤਨ ਨਹੀਂ ਕੀਤਾ ਸੀ ਨਾ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਸੀ ਸਿਰਫ ਸਾਨੂੰ ਬਚਾਉਣ ਖਾਤਰ ਨਾ ਜੀ। ਤੇ ਆਓ ਹੁਣ ਚੱਲਦੇ ਹਾਂ ਗੁਰਦੁਆਰਾ ਜੋਤੀ ਸਰੂਪ ਵੱਲ ਨੂੰ ਹਨਾ। ਇਸ ਟਾਈਮ ਆਪਾਂ ਰੋਡ ਤੇ ਖੜੇ ਹਾਂ, Gurudwara Fatehgarh Sahib ਰੋਡ ਵੱਜਦੀ ਵਾਲੀ ਵਾਲੀ ਹੈ ਨਾ। ਤੇ ਆਪਾਂ ਹੁਣ ਚੱਲੇ ਹਾਂ ਤੇ ਸਿਰਫ ਡੇਢ ਦੋ ਕਿਲੋਮੀਟਰ ਦੀ ਏਰੀਏ ਵਿੱਚ Gurudwara Fatehgarh Sahib ਤੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦਾ ਜਿਹੜਾ ਡਿਸਟੈਂਸ ਵਾ ਨਾ ਜੀ, ਇੰਨੀ ਦੂਰੀ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਨਾ। ਹੁਣ ਆਪਾਂ ਉੱਥੇ ਚੱਲਦੇ, ਉੱਥੇ ਜਾ ਕੇ ਸਾਰੇ ਇਤਿਹਾਸ ਦੀ ਸਾਂਝ ਪਾਵਾਂਗੇ। ਤੇ ਫੇਰ ਕਹਿੰਦਾ ਜੀ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰਦਿਆ ਕਰੋ, ਚੈਨਲ ਨਵੇਂ ਜੁੜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਸ਼ੋਰਟ ਰੀਲਾਂ ਦੇਖ ਸਕਦੇ ਹੋ ਨਾ, ਪਰ ਸ਼ੋਰਟ ਦੇ ਵਿੱਚ ਫਿਰ ਮੈਂ ਕਹਿੰਦਾ ਵੀ ਇਹ ਇਤਿਹਾਸ ਦੀ ਸਾਂਝ ਨਹੀਂ ਪੈਂਦੀ ਹੈ ਨਾ, ਕਿਉਂਕਿ ਉਹਦੇ ਵਿੱਚ ਸ਼ੋਰਟਕਟ ਬਹੁਤ ਹੋ ਜਾਂਦਾ ਜੀ ਨਾ। ਲੌਂਗ ਵੀਡੀਓ ਵਿੱਚ ਹੀ ਇਤਿਹਾਸ ਦਾ ਪਤਾ ਚੱਲਦਾ, ਨਾਲੇ ਸਾਰੇ ਸਥਾਨਾਂ ਦੇ ਦਰਸ਼ਨ ਕਵਰ ਹੋ ਜਾਂਦੇ, ਸਾਰਾ ਕੁਝ ਹੋ ਜਾਂਦਾ ਹੈ ਨਾ। ਤੇ ਜਿੱਥੇ ਜਿੱਥੇ ਤੁਸੀਂ ਬੈਠ ਕੇ ਸਾਡੀ ਵੀਡੀਓ ਦੇਖਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ। ਆਓ ਫਿਰ ਚੱਲਦੇ ਹਾਂ ਗੁਰਦੁਆਰਾ ਜੋਤੀ ਸਰੂਪ ਵੱਲ ਨੂੰ ਜੀ। ਲੋ ਜੀ, ਰੋਡ ਤੋਂ ਚੱਲਦੇ ਚੱਲਦੇ ਆਪਾਂ ਜਦੋਂ ਸਿੱਧਾ ਕੋ ਆਏ ਨਾ, ਕਿਲੋਮੀਟਰ ਨਿਕਲੇ ਆ ਤੇ ਇੱਕ ਗੁਰਦੁਆਰਾ ਸਾਹਿਬ ਜੀ ਦਾ ਹੋਰ ਸਥਾਨ ਆ ਗਿਆ ਵਾ ਹਨਾ ਜੀ। ਅਭੀ ਗੁਰਦੁਆਰਾ ਇਤਿਹਾਸਿਕ ਇੱਥੇ ਲਿਖਿਆ ਹੋਇਆ ਵਾ ਜੀ, ਸਥਾਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਹੈ ਨਾ ਜੀ। ਆਹ ਬੋਰਡ ਲੱਗਿਆ ਹੋਇਆ, ਬੋਰਡ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਨਾ ਜੀ। ਆਹ ਦੇਖ ਸਕਦੇ ਹੋ, ਇਹ ਸਕਰੀਨਸ਼ਾਟ ਲੈ ਕੇ ਤੁਸੀਂ ਰੀਡ ਕਰ ਸਕਦੇ ਹੋ, ਪੜ੍ਹ ਸਕਦੇ ਹੋ ਨਾ ਜੀ। ਆਹ ਗੁਰਦੁਆਰਾ ਸਾਹਿਬ ਵੀ ਇਤਿਹਾਸਿਕ ਆ। ਬਾਹਰੋਂ ਹੀ ਆਪਾਂ ਰੋਡ ਤੋਂ ਦਰਸ਼ਨ ਕਰਾ ਰਹੇ ਕਿਉਂਕਿ ਆਪਣੇ ਕੋਲ ਸਮਾਂ ਬਹੁਤ ਘੱਟ ਵਾ ਹਨਾ, ਟਾਈਮ ਵੀ ਜ਼ਿਆਦਾ ਹੋ ਗਿਆ ਜੀ ਹਨਾ, ਚਾਰ ਵੱਜ ਗਿਆ ਲਮਸਮ ਹਨਾ ਜੀ। ਆਹ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਕ ਗੁਰਦੁਆਰਾ ਸਾਹਿਬ ਹੋਰ ਵੀ ਹੈਗਾ ਜੀ ਇੱਧਰ ਪਾਸੇ ਬਿਲਕੁਲ ਸਾਹਮਣੇ ਹੈ ਨਾ ਜੀ। ਆਂਦੇ ਆਹ ਗੁਰਦੁਆਰਾ ਸਾਹਿਬ ਵੀ ਇਤਿਹਾਸਿਕ ਹੀ ਗੁਰਦੁਆਰਾ ਸਾਹਿਬ ਲੱਗਦਾ ਜੀ, ਦਰਸ਼ਨ ਕਰ ਸਕਦੇ ਹੋ, ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਆ।
ਜੀ ਸਾਹਮਣੇ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਹੈ ਨਾ। ਤੇ ਟ੍ਰੈਫਿਕ ਕਾਫੀ ਹੋਇਆ ਵਾ ਕਿਉਂਕਿ ਸੰਗਤ ਹੀ ਕਾਫੀ ਆਈ ਪਈ ਆ। ਤੇ ਆਪਾਂ ਹੁਣ ਚੱਲਦੇ ਹਾਂ। ਆ ਬਾਹਰ ਦਾ ਵਿਊ ਤੁਸੀਂ ਚੈੱਕ ਕਰ ਸਕਦੇ ਹੋ ਗੁਰਦੁਆਰਾ, ਉੱਪਰ ਦਾ ਗੁੰਬਦ ਸਾਹਿਬ ਦੀ ਇਮਾਰਤ ਦਾ ਜਿਹੜਾ ਉਸਾਰੀ ਚੱਲਦੀ ਪਈ ਹੈ ਨਾ ਕਾਰਜ ਦੀ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ, ਦਰਸ਼ਨ ਦੀਦਾਰ ਕਰਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦੇ, ਨਾਲੇ ਇਤਿਹਾਸ ਦੀ ਸਾਂਝ ਪਾਵਾਂਗੇ ਜੀ। ਲਓ ਜੀ, ਬਾਹਰ ਦੇ ਦਰਸ਼ਨ ਕਰ ਸਕਦੇ ਹੋ ਦਰਸ਼ਨੀ ਡਿਉਢੀ ਦੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਦੇ ਨਾ ਜੀ। ਸੰਗਤ ਕਾਫੀ ਜ਼ਿਆਦਾ ਆਈ ਪਈ ਆ ਨਾ ਜੀ, ਦੇਖ ਸਕਦੇ ਹੋ। ਆਓ ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਸਾਰੇ ਇਤਿਹਾਸ ਦੀ ਸਾਂਝ ਪਾਵਾਂਗੇ, ਨਾਲੇ ਦਰਬਾਰ ਸਾਹਿਬ ਦੇ ਵੀ ਹੋ ਸਕਿਆ ਦਰਸ਼ਨ ਦੀਦਾਰ ਕਰਾਵਾਂਗੇ ਆਪਾਂ ਤੁਹਾਨੂੰ। ਤੇ ਇਤਿਹਾਸ ਦਾ ਬੋਰਡ ਵੀ ਬਾਹਰ ਹੀ ਲੱਗਿਆ ਜੀ, ਆਪਾਂ ਪਹਿਲੇ ਤੁਹਾਨੂੰ ਇਤਿਹਾਸ ਦੇ ਦਰਸ਼ਨ ਕਰਾਉਂਦੇ ਹਾਂ। ਨਾਲ ਹੀ ਜੀ ਇੱਧਰ ਇਤਿਹਾਸ ਦਾ ਬੋਰਡ ਲੱਗਿਆ ਜੀ, ਪੜ੍ਹ ਸਕਦੇ ਹੋ।
ਸ਼ੇਰ ਸਿੰਘ ਨਾਹਰ ਸਿੰਘ ਆਪਣੇ ਜਥੇ ਸਮੇਤ ਵੈਰੀਆਂ 'ਚ ਜਾ ਕੇ ਹੱਲਾ ਬੋਲ ਦਿੱਤਾ।
ਕੋਲ ਜਾ ਕੇ ਮੈਂ ਤੁਹਾਨੂੰ ਦਰਸ਼ਨ ਕਰਾਉਂਦਾ ਜੀ।
ਅੱਧੇ ਕੁ ਸੁੱਤੇ ਪਏ ਅੱਧ ਸੁੱਤਿਆਂ ਨੂੰ ਜਾ ਕੇ ਦਬੋਚ ਲਿਆ, ਅੱਧੇ ਕੁ ਜਾਗਦੇ ਸੀ, ਅੱਧੇ
ਇੱਧਰ ਹਿੰਦੀ ਦੇ ਵਿੱਚ ਲਿਖਿਆ ਪਿਆ ਜੀ,
ਇੱਕ ਵਾਰੀ ਇਹੋ ਜਿਹੀ ਮਾਰ ਪਾਈ ਇਹਨਾਂ ਨੂੰ,
ਇੱਧਰ ਇੰਗਲਿਸ਼ ਦੇ ਵਿੱਚ ਜੀ।
ਜਿਵੇਂ ਇੱਕ ਵਾਰੀ ਇਹੋ ਜਿਹੀ ਮਾਰ ਪਾ ਕੇ ਆਪ ਪਿੱਛੇ ਹਟਿਆ, ਉਹਨਾਂ ਕੁਝ ਕੰਡੀ ਬਜੀ ਹੋ ਆਈ
ਪਹਿਲੇ ਆਪਾਂ ਜੋੜੇ ਜਮ੍ਹਾਂ ਕਰਾਵਾਂਗੇ, ਜੋੜੇ ਜਮ੍ਹਾਂ ਕਰਾ ਕੇ ਫਿਰ ਆਪਾਂ ਜਿਹੜਾ ਮੱਥਾ ਟੇਕਾਂਗੇ ਜੀ।
ਸੁੱਤੇ ਉੱਠੇ, ਖਾਲਸਾ ਆ ਗਿਆ, ਸਿੰਘ ਆ ਗਏ, ਖਾਲਸਾ।
ਲਓ ਜੀ, ਦਰਸ਼ਨ ਕਰੋ।
ਦੇ ਵਿੱਚ ਤੇ ਅਨੰਦਪੁਰ ਸਾਹਿਬ ਦੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇੱਥੇ ਜਿੰਨਾ ਤੁਸੀਂ ਭੁੱਖ ਦਾ ਭਰੋਸਾ ਇੱਕ ਪਾਸੇ ਭੁੱਖ ਦੀ ਬਹੁਤ ਵੱਡੀ ਭਰਮਾਰ ਹੈ, ਮੌਤ ਤੋਂ ਭੁੱਖ ਬੁਰੀ, ਰਾਤੀ ਖਾ ਕੇ ਸੁੱਤੇ ਸਵੇਰੇ ਫਿਰ ਚੜੀ, ਤੇ ਮੌਤ ਨਾਲੋਂ ਵੀ ਭੈੜੀ ਹੁੰਦੀ ਆ ਭੁੱਖ। ਮੌਤ ਤਾਂ ਇੱਕ ਵਾਰੀ ਆਉਂਦੀ, ਭੁੱਖ ਬਾਰ-ਬਾਰ ਆਉਂਦੀ ਆ। ਰਾਤ ਨੂੰ ਬੰਦਾ ਖਾ ਕੇ ਸੌਂ ਹੋਵੇ ਤੇ ਜੇ ਸਾਡਾ ਖਜ਼ਾਨਾ ਅਨੰਦਪੁਰ ਸਾਹਿਬ ਤੋਂ ਬਾਹਰ ਚਲਿਆ ਗਿਆ, ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਹੈ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਾਂਗੇ। ਪਹਿਲਾਂ ਪੰਜ ਹਜ਼ਾਰ ਬੋਲਦ ਲਿਆਂਦਾ, ਉਹਨਾਂ ਚ।
ਦਰਬਾਰ ਸਾਹਿਬ ਦੇ ਦਰਸ਼ਨ ਤੋਂ ਬਾਅਦ ਆਪਾਂ ਬਾਹਰ ਆ ਗਏ। ਬਾਹਰ ਆਉਂਦੇ ਸਾਰ ਹੀ ਇੱਧਰ ਦਰਸ਼ਨ ਕਰ ਸਕਦੇ ਹੋ ਸਰੋਵਰ ਸਾਹਿਬ ਦੇ ਨਾ ਜੀ। ਤੇ ਇੱਧਰ ਗੁਰਦੁਆਰਾ ਸਾਹਿਬ ਜੀ ਦਾ ਜੋ ਉੱਪਰਲਾ ਗੁੰਬਦ ਆ, ਉਹਦੀ ਉਸਾਰੀ ਚੱਲਦੀ ਪਈ ਹੈ ਜੀ। ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਵੀ ਲੈ ਸਕਦੇ ਹੋ। ਤੇ ਆ ਆ ਗਿਆ ਜੀ ਹੈ ਨਾ ਜੀ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ ਜੀ, ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦਾ, ਉਹ ਇਤਿਹਾਸ ਆਹ ਵਾ ਜੀ ਕਿ ਇੱਥੇ ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਨਾ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਇਆ ਸੀ ਜੀ ਹੈ ਨਾ। ਇਸ ਸਥਾਨ ਦੇ ਉੱਤੇ ਐਗਜ਼ੈਕਟ ਆਈ ਲੋਕੇਸ਼ਨ ਆ ਜੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਹੋਇਆ ਸੀ, ਹੈ ਨਾ ਜੀ, ਪਵਿੱਤਰ ਦੇਹਾਂ ਦਾ ਸੰਸਕਾਰ ਹੋਇਆ ਸੀ, ਹੈ ਨਾ ਜੀ।
ਇਸ ਪ੍ਰਕਾਰ ਕਾਰ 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 ਤੇ ਨਾਦ ਬਿੰਦ ਜਿਹੜਾ ਅਰਧ ਬਿੰਦੂ ਆਕਾਰ ਹੈ।
ਹੁਣ ਇਸ ਤੋਂ ਬਾਅਦ ਆਪਾਂ ਅਗਲਾ ਗੁਰਦੁਆਰਾ ਸਾਹਿਬ ਜਿੱਥੇ ਕਿ ਸ਼ੇਰਾਂ ਨੇ ਰਾਖੀ ਕੀਤੀ ਸੀ ਨਾ ਜੀ, ਉਹ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਦੀਦਾਰ, ਉੱਥੇ ਦਾ ਇਤਿਹਾਸ ਸਾਰਾ ਕੁਝ ਆਪਾਂ ਤੁਹਾਨੂੰ ਸਾਂਝਾ ਕਰਾਂਗੇ ਵਲੋਗ ਦੇ ਵਿੱਚ।
ਇਸ ਪ੍ਰਕਾਰ ਕਾਰ ਕਾਰ
ਨੈਕਸਟ ਵਲੋਗ ਜਿਹੜਾ ਆਊਗਾ ਆਪਣਾ, ਹੈ ਨਾ ਜੀ, ਤੇ ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੈ ਨਾ ਜੀ।
ਕਰ ਕਰ ਓੰਕਾਰ ਪਛਾਣ।
ਆਹ Gurudwara Fatehgarh Sahib ਦਾ ਜਿਹੜਾ ਕਿ ਆਲ ਦੁਆਲੇ ਹੀ ਸਾਰੇ ਹੀ ਸਥਾਨ ਬਣੇ ਪਏ ਨੇ ਜੀ, ਡੇਢ ਦੋ ਢਾਈ ਤਿੰਨ ਕਿਲੋਮੀਟਰ ਦੇ ਏਰੀਏ 'ਚ ਸਾਰੇ ਸਥਾਨ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ।
ਓੰਕਾਰ ਦੀਆਂ ਇਸ ਪ੍ਰਕਾਰ ਸਾਧ ਸੰਗਤ ਤਿੰਨ ਗੱਡੀਆਂ ਇਹ ਕਹੀਆਂ ਨੇ, ਇਹਨਾਂ ਨੂੰ ਸਮਝ ਲਓ।
ਤੁਸੀਂ ਆ ਕੇ ਇੱਥੇ ਦਰਸ਼ਨ ਦੀਦਾਰ ਕਰ ਸਕਦੇ ਹੋ, ਹੈ ਨਾ ਜੀ।
ਉੱਪਰਲੀ ਮੁੜਵੀਂ ਲਕੀਰ ਇਹਨੂੰ ਨਾਦ ਨਾਦ ਬਿੰਦ, ਅਰਧ ਬਿੰਦੂ ਆਕਾਰ ਜਿਹਨੂੰ ਕਿਹਾ।
ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਦਾ ਇਤਿਹਾਸ ਆਪਾਂ ਬੋਰਡ ਵੀ ਦਿਖਾਇਆ ਤੁਹਾਨੂੰ, ਬੋਰਡ ਦੇ ਵਿੱਚ ਇਤਿਹਾਸ ਪੜ੍ਹ ਸਕਦੇ ਹੋ ਨਾ ਜੀ।
ਨਾਦ ਬਿੰਦ ਇਹਨੂੰ ਕਹਿੰਦੇ ਆ ਅਰਧ ਬਿੰਦ, ਇਹਨੂੰ ਕਿਹਾ ਜਾਂਦਾ ਅਰਧ ਬਿੰਦੂ, ਨਾਦ ਬਿੰਦ ਆਕਾਰ।
ਆਪਾਂ ਸੰਖੇਪ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਆ, ਤੇ ਫਿਰ ਵੀ ਇਤਿਹਾਸ ਦੇ ਵਿੱਚ ਬਥੇਰੀਆਂ ਭੁੱਲਾਂ ਗਲਤੀਆਂ ਹੁੰਦੀਆਂ ਲਈ ਮਾਫੀ ਜੀ।
ਇਸ ਵਿੱਚ ਉਪਾਸਨਾ ਦਾ ਪੱਖ ਹੈ। ਗੁਣ ਮੱਖਰ ਤ੍ਰਿਭੁਵਨ ਸਾਰ ਸੁਣ ਪਾਂਡਾ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ।
ਬਾਕੀ ਇਤਿਹਾਸ ਤੁਸੀਂ ਆ ਬੋਰਡ ਤੇ ਪੜ੍ਹ ਸਕਦੇ ਹੋ ਜੀ,
ਇਹ ਮਹਾਰਾਜ ਸਾਹਿਬ ਦੱਖਣੀ ਓੰਕਾਰ ਜਿਹੜੀ ਬਾਣੀ ਆ ਨਾ, ਇਹ ਓੰਕਾਰ ਨਾਮ ਦਾ ਪੁੱਤਰ ਦੱਖਣ ਦੇ ਵਿੱਚ ਨਦੀ ਦੇ ਕਿਨਾਰੇ ਦੇ ਉੱਤੇ, ਉੱਥੇ ਮਹਾਰਾਜ ਨੇ ਦੱਖਣੀ ਓੰਕਾਰ ਉਚਾਰੀ।
ਪੰਜਾਬੀ ਵਿੱਚ, ਇੰਗਲਿਸ਼ ਵਿੱਚ ਤੇ ਹਿੰਦੀ ਵਿੱਚ ਇਤਿਹਾਸ ਸੰਖੇਪ ਦੇ ਵਿੱਚ ਦੱਸਿਆ ਹੋਇਆ ਜੀ, ਇੱਥੇ ਤੁਸੀਂ ਪੜ੍ਹ ਸਕਦੇ ਹੋ ਨਾ ਜੀ। ਬਾਬਾ ਜ਼ੋਰਾਵਰ ਸਿੰਘ ਜੀ ਦੀ ਜਿਹੜੀ ਉਮਰ ਸੀ ਨੌ ਸਾਲ ਸੀ, ਬਾਬਾ ਫਤਿਹ ਸਿੰਘ ਜੀ ਦੀ ਜਿਹੜੀ ਉਮਰ ਸੀ ਉਹ ਸੱਤ ਸਾਲ ਸੀ, ਹੈ ਨਾ ਜੀ।
ਉੱਥੇ ਮਹਾਰਾਜ ਸਾਹਿਬ ਜੀ ਨੇ ਇੱਥੇ ਫਿਰ ਓੰਕਾਰ ਤੋਂ ਹੀ ਬ੍ਰਹਮਾ ਦੀ ਉਤਪਤੀ, ਓੰਕਾਰ ਤੋਂ ਹੀ ਤੇ ਸ਼ਿਵ ਜੀ ਦੀ ਉਤਪਤੀ ਆ, ਓੰਕਾਰ ਤੋਂ ਹੀ ਇਸ ਪ੍ਰਕਾਰ ਵਿਸ਼ਨੂੰ ਪੈਦਾ ਹੋਇਆ ਹੈ।
ਤੇ ਮਾਤਾ ਗੁਜਰੀ ਜੀ ਅੰਨ ਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰਨ ਦੇ ਪਿੱਛੇ ਜ਼ਾਲਮ ਹਕੂਮਤ ਇਹ ਮਨਸਾ ਸੀ ਕਿ ਲੋਕ ਮਨਾਂ ਅੰਦਰ ਦਿੱਲੀ ਸਰਕਾਰ ਦੀ ਦਹਿਸ਼ਤ ਵਧਾਈ ਜਾ ਸਕੇ।
ਇਉਂ ਉੱਥੇ ਕਿਹਾ, ਓੰਕਾਰ ਤੋਂ ਉਤਪਤੀ ਕਹੀ ਹੈ।
ਇਸ ਮਨਸੂਬੇ ਤਹਿਤ ਸਾਹਿਬਜ਼ਾਦੇ ਅਤੇ ਮਾਤਾ ਜੀ ਦੇ ਅੰਤਮ ਸੰਸਕਾਰ ਲਈ ਨਾ ਪੂਰੀਆਂ ਹੋਣ ਵਾਲੀਆਂ ਸ਼ਰਤਾਂ ਰੱਖੀਆਂ ਗਈਆਂ।
ਤੇ ਨਾਦ ਬਿੰਦ ਜਿਹੜੇ ਇਸ ਪ੍ਰਕਾਰ ਪੰਜ ਤਰ੍ਹਾਂ ਦੇ ਸ਼ਬਦਾਂ ਦੀ ਆਵਾਜ਼ ਇਹ ਆਉਂਦੀ, ਜਿਵੇਂ ਘੜਿਆਲ ਵੱਜਦੇ ਨੇ, ਤੇ ਇਸੇ ਪ੍ਰਕਾਰ ਆਵਾਜ਼ ਆਉਂਦੀ ਆ।
ਗੁਰੂ ਘਰ ਦੇ ਅਨੰਨ ਸੇਵਕ ਦੀਵਾਨ ਟੋਡਰਮੱਲ ਜੀ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਧਨ ਸੰਪਤੀ ਕੁਰਬਾਨ ਕਰਕੇ ਜ਼ਾਲਮ ਵਜ਼ੀਰ ਖਾਨ ਸੂਬਾ ਸਰਹੰਦ ਦੀ ਸ਼ਰਤ ਪੂਰੀ ਕਰਦਿਆਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਇਸ ਜਗ੍ਹਾ ਦੀ ਧਰਤੀ 'ਤੇ ਟੁਕੜਾ ਖਰੀਦਿਆ, ਜਿਸ ਉੱਪਰ ਇਹ ਚਿਖਾ ਵਿੱਚ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ।
ਤਤ ਤੰਤੀ ਵਿਕ ਚਰਮਕਾਰ ਘਣ ਪਾਸੀ ਕਾ ਜਾਣ, ਨਾਦ ਸ਼ਬਦ ਘਟ ਕੋ ਕਹਿ ਸਵਾਸ ਸ਼ਬਦ ਪਹਿਚਾਨ। ਇਹ ਪੰਜ ਸ਼ਬਦ ਧੁਨ ਅਨਹਦ ਬਾਜੇ ਕਿਹਾ। ਤੇ ਇਸੇ ਪ੍ਰਕਾਰ ਸਾਜ਼ਾਂ ਦੀ ਆਵਾਜ਼ ਆਉਂਦੀ ਹੈ ਧੁਨ, ਇਹਨੂੰ ਨਾਦ ਬਿੰਦ। ਇਹ ਜਿਹੜੀ ਧੁਨ ਦੀ ਆਵਾਜ਼ ਹੈ ਨਾ ਧੁਨ, ਇਹ ਕੀ ਆ? ਇਹ ਅਰਧ ਬਿੰਦੂ ਆਕਾਰ ਦੀ ਧੁਨ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਨੁੱਖ ਦਾ ਮੁੱਖ ਪ੍ਰਕਾਸ਼ ਅਸਥਾਨ ਹੈ।
ਇਸ ਵਿੱਚੋਂ ਧੁਨੀ ਪੈਦਾ ਹੋਈ ਹੈ ਨਾ। ਇੱਕ ਊ ਊ ਤੇ ਊੜੇ ਦਾ ਊ ਕਰਦੇ ਤੋਂ ਇਹ ਸਮਝਦੇ ਆ ਵੀ ਸ਼ਾਇਦ ਇਹ ਬ੍ਰਹਮ ਇਹ ਸਾਜ਼ਾਂ ਦੀਆਂ ਧੁਨਾਂ ਜੀਆਂ ਵੱਜਣ ਲੱਗ ਪੈਂਦੀਆਂ, ਆਖਦੇ ਲਓ ਇਹ ਪ੍ਰਾਪਤੀ ਬਹੁਤ ਵੱਡੀ ਹੋ ਗਈ ਹੈ।
ਆਦਰ ਪਾਸੇ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਫ਼ਰ ਦੀ ਉਦਾਸੀਆਂ ਬਾਰੇ ਸਾਰਾ ਮੈਪ ਨਕਸ਼ਾ ਦੇ ਰੱਖਿਆ ਜੀ, ਆ ਵੀ ਤੁਸੀਂ ਪੜ੍ਹ ਸਕਦੇ ਹੋ ਜੀ।
ਉਹ ਬ੍ਰਹਮ ਤੱਕ ਤਾਂ ਪਹੁੰਚਦੇ ਨਹੀਂ, ਇੱਥੇ ਹੀ ਉਲਝ ਕੇ ਰਹਿ ਜਾਂਦੇ। ਇਸ ਕਰਕੇ ਇਹ ਦਸਮ ਦਵਾਰ ਦੇ ਵਿੱਚ ਇਹ ਪੰਜ ਤਰ੍ਹਾਂ ਦੀਆਂ ਆਵਾਜ਼ਾਂ ਅਭਿਆਸੀਆਂ ਦੀ ਸੁਰਤ ਵਿੱਚ ਸੁਣਦੀਆਂ ਨੇ, ਜਿਹਨੂੰ ਪੰਜ ਸ਼ਬਦ ਕਿਹਾ ਹੈ। ਅਭਿਆਸੀ ਇਹਨਾਂ ਅਨਹਦ ਸ਼ਬਦਾਂ ਦੇ ਜਿਹੜੇ ਧੁਨ ਹੈ, ਇਹਦੇ ਆਨੰਦ ਨੂੰ ਮਾਣਦੇ ਆ। ਇਹਨੂੰ ਅਰਧ ਬਿੰਦੂ ਕਿਹਾ ਹੈ। ਇਹ ਅਰਬਿੰਦ ਅਰਧ ਬਿੰਦੂ ਕਹਿਲਾਉਂਦਾ। ਇਸ ਤੋਂ ਫਿਰ ਅੱਗੇ ਸਮਾਧੀ ਦਾ।
ਉਹ ਜੀ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਏ ਆ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦਾ ਜਿਹੜਾ ਕਿ ਆਪਣਾ ਸੰਸਕਾਰ ਹੋਇਆ ਸੀ ਪਵਿੱਤਰ ਦੇਹਾਂ ਦਾ, ਨਾ ਜੀ। ਦੀਵਾਨ ਟੋਡਰਮੱਲ ਜੀ ਹੈ ਨਾ, ਜਿਨ੍ਹਾਂ ਨੇ ਇਹ ਜਗ੍ਹਾ ਨੂੰ ਖਰੀਦਿਆ ਹੈ ਨਾ ਜੀ, ਖਰੀਦ ਕੇ ਤੇ ਇੱਥੇ ਸੰਸਕਾਰ ਕੀਤਾ, ਖੜੀ ਮੋਹਰਾਂ ਕਰਕੇ ਸੋਨੇ ਦੀਆਂ ਇਸ ਥਾਂ ਨੂੰ ਖਰੀਦਿਆ ਨਾ ਜੀ, ਤਾਂ ਜੋ ਉਹ ਸੰਸਕਾਰ ਕਰ ਸਕਣ ਨਾ ਜੀ, ਜੋ ਆਪਣਾ ਰਸਮਾਂ ਕਰ ਸਕਣ ਨਾ ਜੀ। ਤੇ ਬਾਕੀ ਮੁਗਲਿਆ ਹੁਕੂਮਤਿਆਂ ਨੇ ਬਹੁਤ ਜ਼ੋਰ ਬਹੁਤ ਜ਼ੋਰ ਲਾਇਆ ਸੀ ਨਾ, ਪਰ ਉਹਨਾਂ ਦੀ ਇੱਕ ਨਾ ਚੱਲੀ ਜੀ ਹੈ ਨਾ। ਤੇ ਆਪਾਂ ਤੁਹਾਨੂੰ ਸਾਰੇ ਅੰਦਰ ਇਤਿਹਾਸ ਦੇ ਵੀ ਦਰਸ਼ਨ ਦੀਦਾਰ ਕਰਾਏ ਆ, ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਨਾ ਸਾਰੇ ਦਰਸ਼ਨ ਦੀਦਾਰ ਕਰਾਏ ਨਾ ਜੀ। Safar e shahadat ਦੀ ਆਪਣੀ ਗਿਆਰ੍ਹਵੀਂ ਵੀਡੀਓ ਸੀ ਨਾ ਜੀ। ਉਸ ਤੋਂ ਬਾਅਦ ਆਪਾਂ ਹੁਣ ਉੱਥੇ ਜਾਵਾਂਗੇ Safar e shahadat ਦੀ ਬਾਰ੍ਹਵੀਂ ਵੀਡੀਓ, ਜਿੱਥੇ ਕਿ ਸ਼ੇਰਾਂ ਨੇ ਉਹਨਾਂ ਦੀ ਪਵਿੱਤਰ ਦੇਹਾਂ ਨੂੰ ਜਦੋਂ ਕਿ ਰਾਖੀ ਕੀਤੀ ਹੈ ਨਾ ਜੀ, ਉਹ ਗੁਰਦੁਆਰਾ ਸਾਹਿਬ ਜੀ ਦਾ ਆਪਾਂ ਇਤਿਹਾਸ ਸਾਂਝਾ ਕਰਾਂਗੇ। ਇਹਨਾਂ ਦੀ ਵੀਡੀਓ ਨੂੰ, ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਤਿਹਾਸ ਦਾ ਅਨੇਕਾਂ ਭੁੱਲਾਂ ਗਲਤੀ ਹੋ ਜਾਂਦੀ ਉਹਦੇ ਲਈ ਮੁਆਫੀ ਜੀ, ਹਨਾ। Safar e shahadat ਨਾਲ ਜੁੜੋ, ਆਪਣੇ ਬੱਚਿਆਂ ਨਾਲ ਇਤਿਹਾਸ ਸ਼ੇਅਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।